ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਮੈਂ ਤੇ ਨਰਿੰਦਰ ਸਾਡੇ ਦੋਸਤ ਕੋਲੇ ਆਏ ਸੀ, ਜਿਸ ਨੇ ਵਰਮੀ ਕੰਪੋਸਟ ਖਾਦ ਦਾ ਕੰਮ ਸ਼ੁਰੂ ਕੀਤਾ ਹੋਇਆ ਹੈਗਾ। ਦੋਸਤੋ, ਜਿੱਥੇ ਆਪਾਂ ਦੇਖਿਆ ਵੀ ਰੇਹਾਂ ਸਪਰੇਆਂ ਪੈਸਟੀਸਾਈਡ ਦੇ ਨਾਲ ਆਪਾਂ ਫਸਲਾਂ ਦਾ ਨਾਸ ਮਾਰਿਆ ਹੈ, ਪੱਠਿਆਂ ਦਾ ਨਾਸ ਮਾਰਿਆ, ਸਬਜ਼ੀਆਂ ਦਾ ਨਾਸ ਮਾਰਿਆ ਹੈ, ਉਸ ਤੋਂ ਵੱਧ ਆਪਦੇ ਸਰੀਰ ਦਾ ਨਾਸ ਮਾਰਿਆ। ਅਨੇਕਾਂ ਪ੍ਰਕਾਰ ਦੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਉਹ ਸਾਨੂੰ ਲੱਗੀਆਂ ਹੈ ਔਰ ਸਾਡੇ ਬੱਚਿਆਂ ਨੂੰ ਜਨਮ ਤੋਂ ਪਹਿਲਾਂ ਹੀ ਅਨੇਕਾਂ ਪ੍ਰਕਾਰ ਦੀਆਂ ਬਿਮਾਰੀਆਂ ਲੱਗ ਜਾਂਦੀਆਂ, ਜਿਹਦਾ ਸਾਰਾ ਕਾਰਨ ਹੈ ਪੈਸਟੀਸਾਈਡ, ਰੇਹਾਂ ਸਪਰੇਆਂ। ਯੂਰੀਆ ਤੋਂ ਬਿਨਾਂ ਪੱਠੇ ਨਹੀਂ ਹੁੰਦੇ, ਸਬਜ਼ੀਆਂ ਨਹੀਂ ਹੁੰਦੀਆਂ ਅਤੇ ਕਣਕ ਨਹੀਂ ਹੁੰਦੀ। ਦੋਸਤੋ, ਜਿੰਨਾ ਚਿਰ ਆਪਾਂ ਇਹਨਾਂ ਚੀਜ਼ਾਂ ਤੋਂ ਖਹਿੜਾ ਨਹੀਂ ਛੁਡਾਉਂਦੇ, ਆਪਾਂ ਆਪਦੇ ਘਰ ਹੈ ਜਿਹੜੇ ਬਰਬਾਦ ਹੋਣ ਤੋਂ ਬਚਾ ਨਹੀਂ ਸਕਦੇ। ਨਸ਼ਾ ਆਪਾਂ ਕਹਿੰਦੇ ਹਾਂ, ਚਿੱਟੇ ਦੀ ਗੱਲ ਕਰਦੇ ਹਾਂ, ਇਹ ਜਿਹੜੀਆਂ ਰੇਹਾਂ ਸਪਰੇਆਂ ਨਾ, ਇਹ ਚਿੱਟੇ ਤੋਂ ਵੀ ਭੈੜੀਆਂ, ਕਿਉਂਕਿ ਜਦੋਂ ਇੱਕ ਵਾਰ ਬਿਮਾਰੀ ਲੱਗ ਗਈ, ਉਦੋਂ ਤੁਸੀਂ ਲਾ ਲਓ ਵੀ ਟੈਸਟਾਂ ਦੇ ਮੂਹੇ, ਡਾਕਟਰਾਂ ਦੇ ਮੂਹੇ ਪੈਸੇ ਦੀ ਬਰਬਾਦੀ ਹੈ। ਆਪਾਂ ਨੂੰ ਇੱਕ ਨਾ ਇੱਕ ਦਿਨ organic ਖੇਤੀ ਵੱਲ ਜ਼ਰੂਰ ਆਉਣਾ ਪਊ, ਆਪਣੀ ਪੁਰਾਤਨ ਖੇਤੀ ਵੱਲ ਜ਼ਰੂਰ ਆਉਣਾ ਪਊ। ਜੋ ਚੀਜ਼ ਅੱਜ ਆਪਾਂ ਮੈਂ ਤੇ ਮੇਰਾ ਵੀਰ ਨਰਿੰਦਰ ਦੇਖਣ ਆਏ ਹੈ, ਕੰਪੋਸਟ ਖਾਦ, ਵਰਮੀ ਕੰਪੋਸਟ ਖਾਦ, ਗੰਡੋਆ ਖਾਦ ਕਹਿ ਦਿੰਦੇ ਹੈ। ਇਹ ਗੰਡੋਆ ਖਾਦ ਹੀ ਨਹੀਂ, ਇਹ ਇੱਕ ਤਰ੍ਹਾਂ ਦਾ ਫਸਲਾਂ ਲਈ, ਸਬਜ਼ੀਆਂ ਲਈ, ਪੱਠਿਆਂ ਲਈ ਸਿਉਣਾ ਹੈ। ਇਹਦੇ ਨਾਲ ਤੁਹਾਨੂੰ ਕੋਈ ਰੇਹ ਸਪਰੇਅ ਦੀ ਲੋੜ ਨਹੀਂ, ਕੋਈ ਖਾਦ ਦੀ ਲੋੜ ਨਹੀਂ, ਕਿਸੇ ਪ੍ਰਕਾਰ ਦੇ ਕੈਮੀਕਲ ਦੀ ਲੋੜ ਨਹੀਂ। ਆਪਾਂ ਕਹਿੰਦੇ ਹੁੰਦੇ ਆ ਵੀ ਜੇ ਰੇਹ ਸਪਰੇਅ ਨਾ ਹੋਈ ਤਾਂ ਸਾਡੀ ਕਣਕ ਹੈ ਜਿਹੜੀ ਪੰਜਾਹ ਮਣ ਵਾਲੀ ਪੱਚੀ ਮਣ ਰਹਿ ਜਾਂਦੀ ਹੈ। ਪਰ ਦੋਸਤੋ, ਜ਼ਮਾਨਾ ਬਹੁਤ ਐਡਵਾਂਸ ਹੋ ਚੁੱਕਿਆ ਹੈ। ਹੁਣ ਕੀ ਹੈ ਵੀ ਅਗਰ ਤੁਸੀਂ ਵਰਮੀ ਕੰਪੋਸਟ ਖਾਦ, ਗੰਡੋਆ ਖਾਦ ਪਾਉਂਦੇ ਹੋ, ਤੁਹਾਡੀ ਕਣਕ ਪੰਜਾਹ ਤੋਂ ਪੱਚੀ ਨਹੀਂ, ਪੰਜਾਹ ਤੋਂ ਪਚਵੰਜਾ ਜ਼ਰੂਰ ਹੋ ਜੂ। ਔਰ ਸਬਜ਼ੀਆਂ ਦੇ ਵਿੱਚ ਤੁਸੀਂ ਦੇਖੋ ਜਿੰਨੀ ਗਰੋਥ ਇਹਦੇ ਨਾਲ ਹੋ ਰਹੀ ਹੈ ਸਬਜ਼ੀਆਂ ਦੇ ਵਿੱਚ, ਤੁਸੀਂ ਸੋਚ ਨਹੀਂ ਸਕਦੇ। ਬਹੁਤ ਹੀ ਸਾਰਥਕ ਨਤੀਜੇ ਆ ਜਿਹੜੇ ਉਹ ਸਾਹਮਣੇ ਆ ਰਹੇ ਆ। ਬਿਮਾਰੀਆਂ ਤੋਂ ਐ ਲਾ ਲਓ ਵੀ ਤਕਰੀਬਨ ਤਕਰੀਬਨ ਜੇ ਖਹਿੜਾ ਛਡਾਉਣਾ ਹੈ ਤਾਂ ਆਪਾਂ ਨੂੰ ਪੈਸਟੀਸਾਈਡ, ਜ਼ਹਿਰੀਲੇ ਪਦਾਰਥਾਂ ਤੋਂ ਖਹਿੜਾ ਛੱਡਣਾ ਪਊਗਾ। ਆਪਣੀਆਂ ਫਸਲਾਂ ਨੂੰ, ਆਪਣੇ ਪਸ਼ੂਆਂ ਨੂੰ, ਜਿਹੜਾ ਦੁੱਧ ਪੀਂਦੇ ਆ, ਮੇਰੇ ਵੀਰ ਨੇ ਨਰਿੰਦਰ ਨੇ ਪਹਿਲਾਂ ਜਿਵੇਂ ਦੱਸਿਆ ਸੀ, ਜੇ ਦੁੱਧ ਪੀਂਦੇ ਆ ਤਾਂ ਆਪਾਂ ਨੂੰ ਲੱਗਦਾ ਵੀ ਆਪਾਂ ਯੂਰੀਆ ਪੀ ਰਹੇ ਹਾਂ, ਉਹ ਵਾਕਈ ਯੂਰੀਆ ਪੀ ਰਹੇ ਹਾਂ। ਜਦੋਂ ਆਪਾਂ ਪੱਠਿਆਂ ਨੂੰ ਯੂਰੀਆ ਤੋਂ ਬਿਨਾਂ ਤਿਆਰ ਹੀ ਨਹੀਂ ਕਰਨ ਦਿੰਦੇ। ਹੁਣ ਮੈਂ
ਡਾਕਟਰ ਸਾਹਿਬ, ਡਾਕਟਰ ਸਾਹਿਬ, ਤੁਹਾਡੀ ਗੱਲ ਵਿੱਚ ਰਹਿ ਗਈ ਜੀ। ਮੈਂ ਇਹਨਾਂ ਬਾਈਆਂ ਤੋਂ ਪੁੱਛਿਆ ਸੀਗਾ ਵੀ ਜਿਹੜੀ ਇਹ ਇਹ ਆਪ ਹੀ ਕਹਿੰਦੇ ਸੀ ਬਾਈ ਸੱਚ ਆਪਾਂ ਨੂੰ, ਕਹਿੰਦੇ ਵੀ ਤੁਸੀਂ ਪਹਿਲਾਂ ਲੈਬੋਰਟਰੀ ਵਿੱਚ ਟੈਸਟ ਕਰਾਓ ਇਹ, ਵੀ ਬਾਅਦ ਵਿੱਚ ਸਾਥੋਂ ਲੈ ਕੇ ਜਾਓ।
ਹੂੰ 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 ਹੂੰ
ਇਹ ਗੱਲ ਸੱਚ ਹੈ ਜੀ?
ਹੂੰ ਬਿਲਕੁਲ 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 ਇਹੀ ਗੱਲ ਕਹਿੰਦੇ ਆ।
ਅੱਛਾ ਜੀ।
ਇਹ ਕਹਿੰਦੇ ਵੀ ਸਾਥੋਂ ਪਹਿਲਾਂ ਲੈ ਕੇ ਜਾਓ, ਟੈਸਟ ਕਰਾਓ, ਫਿਰ ਪਰਚੇਜ਼ ਕਰੋ।
ਹੂੰ। ਓਕੇ ਜੀ।
ਇਹ ਬੜੀ ਇਹਨਾਂ ਦੀ ਇੱਕ ਸੋਲਿਡ ਗੱਲ ਹੈ, ਕਿਉਂਕਿ ਨਰਿੰਦਰ ਗੱਲ ਇਹ ਹੈ ਵੀ ਕਈ ਕੰਪਨੀਆਂ,
ਹਾਂਜੀ। ਨਹੀਂ, ਦੂਜਿਆਂ ਹੋਰਾਂ ਨਾਲੋਂ ਫਰਕ ਕੀ ਇਹਦਾ ਜੀ?
ਇਹ ਨਰਿੰਦਰ ਫਰਕ ਇਹਦਾ ਇਹ ਹੈ ਵੀ ਜਿਹੜੀਆਂ ਕੰਪਨੀਆਂ ਹੈ ਨਾ, ਕੰਪਨੀਆਂ ਇਹਦੇ ਵਿੱਚ ਮਿਕਸਿੰਗ ਬੜੀ ਹੁੰਦੀ ਹੈ, ਜਿਵੇਂ ਰਾਖ ਹੋ ਗਈ, ਮਿੱਟੀ ਹੋ ਗਈ, ਪਰ ਇਹ ਐਜ਼ it is ਸੋਨਾ ਹੈ, ਇਹ ਐਜ਼ it is ਪਈ ਹੈ।
ਹੂੰ। ਅੱਛਾ ਜੀ। ਹੂੰ।
ਜਦੋਂ ਫਾਰਮਰ ਨੇ ਲੈ ਕੇ ਜਾਣੀ ਹੈ, ਇੱਥੋਂ ਹੀ ਲੈ ਕੇ ਜਾਊ।
ਹੂੰ। ਅੱਛਾ ਜੀ। ਇਹ ਮਤਲਬ ਪੂਰੀ ਪ੍ਰੋਪਰ ਤਿਆਰ ਹੋਇਆ ਪਿਆ ਜਮਾ ਐਂਡਲੇ ਪੜਾਅ ਤੇ ਹੈ ਜੀ।
ਇਹ ਪ੍ਰੋਪਰ ਤਿਆਰ ਹੋਇਆ ਪਿਆ, ਜਿਹੜਾ ਗੰਡੋਆ ਹੈ ਉਹ ਇਹਦੇ ਨੀਚੇ ਜਾ ਚੁੱਕਿਆ ਹੈਗਾ।
ਹੂੰ। ਅੱਛਾ ਜੀ।
ਜਦੋਂ ਇਹਨੂੰ ਉੱਪਰੋਂ ਲਾਵਾਂਗੇ, ਇਹ ਐਜ਼ it is ਪੂਰੀ ਤਰ੍ਹਾਂ ਪਿਓਰ ਹੈ।
ਹੂੰ। ਹੂੰ।
ਇਹਦੇ ਵਿੱਚ ਕੋਈ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਮਿਕਸਿੰਗ ਨਹੀਂ, ਕੋਈ ਮਿੱਟੀ ਦੀ ਮਿਕਸਿੰਗ ਨਹੀਂ, ਕੋਈ ਇਹਦੇ ਵਿੱਚ ਰਾਖ ਦੀ ਮਿਕਸਿੰਗ ਨਹੀਂ।
ਓਕੇ ਜੀ। ਜੋ ਹੁਣ ਗੰਡੋਆ ਨੀਚੇ ਜਾ ਚੁੱਕਿਆ ਉਹਦਾ ਫਿਰ ਜੀ ਕੰਮ?
ਜਿਹੜਾ ਗੰਡੋਆ ਨੀਚੇ ਨਰਿੰਦਰ ਜਾ ਚੁੱਕਿਆ ਨਾ, ਜਦੋਂ ਉੱਪਰੋਂ ਆਪਾਂ ਇਸ ਨੂੰ ਲਾਹ ਰਹੇ ਹੁੰਨੇ ਆ, ਗੰਡੋਆ ਹੌਲੀ ਹੌਲੀ ਥੱਲੇ ਤੁਰਿਆ ਜਾਂਦਾ ਹੈ।
ਹੂੰ। ਹੂੰ। ਓਕੇ ਜੀ।
ਉਹਦੀ ਇੱਕ ਖਾਸੀਅਤ ਹੈ ਵੀ ਉਹਨੇ ਥੱਲੇ ਡੂੰਘਾਈ ਦੇ ਵਿੱਚ ਜਾਣਾ, ਉਸਨੇ ਥੱਲੇ ਪੋਲਾ ਪਾਣਾ ਜਿਹੜਾ ਜਾਂ ਸਿੱਲਾ ਪਾਣਾ, ਉਧਰ ਜਾਣਾ।
ਹੂੰ। ਓਕੇ।
ਜਿਵੇਂ ਜਿਵੇਂ ਉੱਪਰੋਂ ਲਾਈ ਜਾਵਾਂਗੇ, ਗੰਡੋਆ ਥੱਲੇ ਤੁਰਿਆ ਜਾਂਦਾ ਔਰ ਨਵਾਂ ਬੈੱਡ ਆਪਣਾ ਤਿਆਰ ਹੋ ਜਾਂਦਾ।
ਅੱਛਾ ਜੀ।
ਮੇਰੇ ਦੋਸਤ ਦੇ ਦੱਸਣ ਦੇ ਮੁਤਾਬਕ, ਅੱਜ ਉਹ ਹੈ ਨਹੀਂਗਾ ਵੈਸੇ, ਉਹ ਬਾਹਰ ਗਿਆ ਵਾ, ਨਹੀਂ ਸਾਰੀ ਜਾਣਕਾਰੀ ਉਹਨੇ ਤੁਹਾਨੂੰ ਦੇਣੀ ਸੀ।
ਅੱਛਾ ਜੀ। ਅੱਛਾ ਜੀ। ਤੇ ਜੇਕਰ ਆਪਾਂ ਨੇ ਇਹ ਨਾ ਗੰਡੋਆ farming ਵਾਲਾ ਜੇ ਕਿਸੇ ਨੇ ਕੋਈ ਫਾਰਮ ਸ਼ੁਰੂ ਕਰਨਾ ਹੋਵੇ ਛੋਟੇ ਪੱਧਰ ਤੇ, ਤਾਂ ਆਪਾਂ ਕਿਵੇਂ ਕਰ ਸਕਦੇ ਹੈਗੇ?
ਹੂੰ ਹੂੰ
ਮਾੜਾ ਜਿਹਾ ਦਿਖਾਵਾਂਗੇ ਆਪਾਂ ਵੀ ਕਿੱਥੋਂ ਕਿਵੇਂ ਸ਼ੁਰੂ ਕਰ ਸਕਦੇ ਹਾਂ ਆਪਾਂ ਜੀ।
ਹਾਂ, ਜ਼ਰੂਰ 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 ਦਿਖਾਵਾਂਗੇ।
ਆ ਜਾ ਬਾਈ ਨਵਜੋਤ, ਮਾੜਾ ਜਿਹਾ ਆਈਂ ਨਾਲ ਆਪਣੇ, ਤੈਨੂੰ ਦਿਖਾਈਏ ਮਾੜਾ ਜਿਹਾ। ਤੇ ਜਿਹੜਾ ਹੁਣ ਆਹ ਬੈੱਡ ਪਏ ਨੇ ਜੀ, ਇਹ ਹਜੇ ਤਾਂ ਦੂਜੇ ਪੜਾਅ ਤੇ ਨੇਗੇ।
ਇਹ ਦੂਜੇ ਪੜਾਅ ਤੇ ਨੇ। ਹਾਂ
ਅੱਛਾ, ਇਹ ਉਹ ਪਹਿਲੇ ਪੜਾਅ ਤੇ ਹੈਗਾ, ਜਿਹੜਾ ਆਪਾਂ ਹਜੇ ਜ਼ੀਰੋ ਲੈਵਲ ਹੈਗਾ ਉਹ ਹਜੇ ਸ਼ੁਰੂ ਕਰਦੇ ਆਪਾਂ ਉੱਥੋਂ।
ਹਾਂ, ਆਪਾਂ ਉੱਥੋਂ ਸ਼ੁਰੂ ਕਰਦੇ ਹਾਂ ਜ਼ੀਰੋ ਤੋਂ,
ਆ ਹੁਣ ਆਪਾਂ ਨੇ ਜ਼ੀਰੋ ਲੈਵਲ ਤੋਂ ਸ਼ੁਰੂ ਕਰਨਾ ਹੈਗਾ, ਦਿਖਾਉਣਾ ਹੈਗਾ ਵੀ ਆਪਾਂ ਕਿਵੇਂ ਕਰ ਸਕਦੇ ਹਾਂਗੇ।
ਜ਼ੀਰੋ ਤੋਂ। ਹਾਂ ਹਾਂ ਬਿਲਕੁਲ।
ਹੂੰ। ਤੇ ਆਇਆ ਨਵਜੋਤ ਮਾੜਾ ਭੱਜ ਕੇ। ਜਿਵੇਂ ਕਿ ਜਿਵੇਂ ਕਿ ਉਹ ਬਾਈ ਕਹਿੰਦਾ ਸੀਗਾ, ਸਾਰਿਆਂ ਨੂੰ ਪਹਿਲਾਂ ਤਾਂ ਆਪਣਾ ਗੋਹਾ ਘੋਲਣਾ ਪੈਂਦਾ ਹੈਗਾ।
ਹਾਂ ਨਰਿੰਦਰ, ਇਹ ਗੱਲ ਤੇਰੀ ਸਹੀ ਹੈ।
ਹਾਂਜੀ। ਹਾਂਜੀ।
ਇਹ ਗੋਬਰ ਗੈਸ ਪਲਾਂਟ ਹੈ।
ਹਾਂਜੀ।
ਇਹਦੇ ਵਿੱਚ ਕੀ ਹੈ ਵੀ ਜੋ ਸਾਡੇ ਫਾਰਮ ਦਾ, ਇਹਨਾਂ ਸਾਡੇ ਮਿੱਤਰ ਦੇ ਫਾਰਮ ਦਾ ਜਿਹੜਾ ਗੋਬਰ ਹੈ ਉਹ ਇੱਥੇ ਆਉਂਦਾ ਹੈ।
ਅੱਛਾ ਜੀ।
ਇਹਦੇ ਵਿੱਚੋਂ ਜਿਹੜੀ ਵੇਸਟੇਜ ਆ ਉਹ ਦੂਸਰੇ ਪਾਸੇ ਜਾਂਦੀ ਆ, ਜੋ ਆਪਾਂ ਉਧਰ ਦੇਖਦੇ ਹਾਂ।
ਅੱਛਾ ਅੱਛਾ, ਨਾਲੇ ਦੋ ਕੰਮ, ਇੱਕ ਤੀਰ ਦੇ ਨਾਲ ਦੋ ਨਿਸ਼ਾਨੇ, ਨਾਲੇ ਤਾਂ ਵੀ ਆਪਣੇ ਗੈਸ ਵਰਤ ਲਈ, ਨਾਲੇ ਵੇਸਟੇਜ ਕੱਢਤੀ, ਮਤਲਬ farming ਸ਼ੁਰੂ ਕਰਨ ਖਾਤਰ।
ਹਾਂ, ਇਹਦੇ ਵਿੱਚੋਂ ਇਹ ਹਾਂ farming ਇਹਨਾਂ ਨੇ ਗੈਸ ਵਰਤ ਲਈ, ਉਹ ਵੇਸਟੇਜ ਨਰਿੰਦਰ ਇੱਥੇ ਆ ਗਈ।
ਹਾਂਜੀ। ਅੱਛਾ, ਇੱਥੇ ਆ ਗਈ ਜੀ।
ਇਹ ਜਿਹੜੀ ਵੇਸਟੇਜ ਹੈ, ਇਹ ਵੇਸਟੇਜ ਨੂੰ ਮੋਟਰ ਦੇ ਨਾਲ ਚੱਕ ਕੇ ਇੱਧਰ ਕਰਿਆ ਜਾਂਦਾ।
ਅੱਛਾ, ਇੱਧਰ ਕੱਢਿਆ ਜਾਂਦਾ ਜੀ।
ਇਹ ਚਾਲੀ ਪਰਸੈਂਟ ਕੰਪੋਸਟ ਖਾਦ ਤਿਆਰ ਹੋ ਚੁੱਕੀ ਹੈ, ਚਾਲੀ ਪਰਸੈਂਟ।
ਚਾਲੀ ਪਰਸੈਂਟ ਹੋ ਗਈ, ਮਤਲਬ ਪਹਿਲੇ ਪੜਾਅ ਤੋਂ ਆ ਚੁੱਕੇ ਆਪਾਂ।
ਹਾਂ, ਕਿਉਂਕਿ ਜਿਹੜੀ ਰੂੜੀ ਹੈ ਨਾ, ਰੂੜੀ ਨੂੰ ਇਹ ਉਹਦੀ ਫਰਮੈਂਟੇਸ਼ਨ ਹੋ ਕੇ ਗੈਸ ਚੋਂ ਨਿਕਲ ਕੇ ਇਹ ਚਾਲੀ ਪਰਸੈਂਟ ਖਾਦ ਲਈ ਤਿਆਰ ਹੋ ਚੁੱਕੀ ਹੈ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਜਿਹੜੀ ਸੱਠ ਪਰਸੈਂਟ ਰਹਿ ਗਈ, ਉਹਦੀ ਤੁਹਾਨੂੰ ਅੱਜ ਆਪਾਂ ਇੱਧਰ ਨਰਿੰਦਰ ਜਾਣਕਾਰੀ ਦਿੰਨੇ ਆ।
ਹੂੰ। ਕਈ ਕਈ ਵੀਰ ਮੈਂ ਇੱਥੇ ਵੀ ਮਤਲਬ ਕਰਦੇ ਨੇਗੇ, ਮਤਲਬ ਜਿਹੜੀ ਆਹ ਵੇਸਟੇਜ ਆ ਗਿਆ, ਇਹਦਾ ਬੈਨੀਫਿਟ ਹੈਗਾ ਜਿਹੜਾ ਖੇਤਾਂ ਦੇ ਵਿੱਚ ਪਾ ਦਿੰਦੇ ਹੈਗੇ।
ਹੂੰ ਹਾਂ ਬਿਲਕੁਲ, ਬਹੁਤ ਬੈਨੀਫਿਟ ਹੈ। ਇਹ ਚਾਲੀ ਪਰਸੈਂਟ ਤਿਆਰ ਹੋ ਚੁੱਕੀ ਹੈ।
ਅੱਛਾ ਜੀ। ਹਾਂਜੀ।
ਚਾਲੀ ਪਰਸੈਂਟ ਨੂੰ ਸੌ ਚ ਵਰਤਣ ਦੇ ਲਈ ਇਹਨੂੰ ਗੰਡੋਏ ਦੇ ਰਾਹੀਂ ਫਰਮੈਂਟੇਸ਼ਨ ਕਰਾਉਣੀ ਪੈਂਦੀ ਹੈ।
ਹੂੰ। ਅੱਛਾ।
ਫਰਮੈਂਟੇਸ਼ਨ ਇਹਦੀ ਇਸ ਤਰ੍ਹਾਂ ਹੋਊ, ਗੰਡੋਆ ਜਦੋਂ ਇਹਦੇ ਵਿੱਚ ਜਾਊਗਾ, ਉਹ ਇਸ ਨੂੰ ਖਾਊਗਾ, ਬਾਈਪਾਸ ਕਰੂਗਾ, ਉਹ ਜਿਹੜੀ ਖਾਦ ਹੈ ਉਹ ਇੱਕ ਤਰ੍ਹਾਂ ਨਾਲ ਆਪਣੀ ਭੁਰਭੁਰੀ ਖਾਦ ਤਿਆਰ ਹੋ ਜਾਂਦੀ ਹੈ।
ਹੂੰ ਹੂੰ ਓਕੇ ਜੀ।
ਉਹ 'ਚੋਂ ਤੁਸੀਂ ਜੇ ਸਮੈਲ ਲੈ ਕੇ ਦੇਖੋਗੇ, ਸਮੈਲ ਵੀ ਨਹੀਂ ਆਉਂਦੀ।
ਹੂੰ। ਜੇ ਆਪਾਂ ਐਂ ਆਖੀਏ ਵੀ ਇੱਕ ਕਿੱਲੇ ਦੇ ਵਿੱਚ ਕਿੰਨੀ ਪਾ ਸਕਦੇ ਹਾਂ ਆਪਾਂ ਇਹ?
ਨਰਿੰਦਰ, ਇਹ ਡਿਪੈਂਡ ਕਰਦਾ ਹੈ ਵੀ ਉਹਦੀ ਰਿਕੁਆਇਰਮੈਂਟ ਕਿੰਨੀ ਹੈ।
ਅੱਛਾ।
ਵਾਹਣ ਆ, ਉਹ ਨਸ਼ੇ ਤੇ ਲੱਗ ਚੁੱਕੇ ਹੈ, ਵੀ ਉਹਨਾਂ ਦਾ ਲੈਵਲ ਮੇਨਟੇਨ ਕਰਨ ਦੇ ਲਈ ਕੀ ਕਰਨਾ ਚਾਹੀਦਾ।
ਹਾਂ, ਨਸ਼ੇ ਤੇ ਲੱਗ ਚੁੱਕੇ ਨੇ। ਹੂੰ
ਇਹ ਨਾ ਇੱਕ ਪਹਿਲਾਂ ਧਾਰਨਾ ਹੁੰਦੀ ਸੀ ਵੀ ਉਹਨੂੰ ਉਸ ਲੈਵਲ ਤੇ ਲਿਆਉਣ ਲਈ ਦੋ ਤਿੰਨ ਸਾਲ ਲੱਗ ਜਾਂਦੇ ਆ, ਪਰ ਨਹੀਂ, ਜਿਹੜੀ ਇਹ ਖਾਦ ਹੈ ਨਾ, ਤੁਸੀਂ ਅੱਠ ਤੋਂ ਦਸ ਕੁਇੰਟਲ ਇੱਕ ਕਿੱਲੇ ਦੀ ਜਦੋਂ ਪਾਉਂਗੇ ਤਾਂ ਪਹਿਲੇ ਸਾਲ ਹੀ ਤੁਹਾਡੀ ਉਸ ਖੁਰਾਕ ਦੀ ਪੂਰਤੀ ਹੋ ਜੂ।
ਹੂੰ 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 ਅੱਠ ਤੋਂ ਦਸ ਕੁਇੰਟਲ ਇੱਕ ਕਿੱਲੇ ਦੇ ਵਿੱਚ?
ਇੱਕ ਕਿੱਲੇ ਦੇ ਵਿੱਚ ਪਹਿਲੇ ਸਾਲ ਹੀ ਤੁਹਾਡੀ ਉਹ ਪੂਰਤੀ ਹੋ ਜੂ ਸਾਰੀ ਖਾਦ ਖੁਰਾਕ ਦੀ।
ਕਿੱਲੇ ਦੇ ਵਿੱਚ। ਅੱਛਾ ਜੀ।
ਕੋਈ ਜ਼ਰੂਰਤ ਨਹੀਂ, ਕੋਈ ਫਸਲ ਤੁਸੀਂ ਉਹਦੇ ਵਿੱਚ ਆਪਦੀ ਲਾ ਸਕਦੇ ਹੋਗੇ, ਕੋਈ ਬੀਜ ਸਕਦੇ ਹੋਗੇ, ਔਰ ਤੁਹਾਡਾ ਜਿਹੜਾ ਰਿਜ਼ਲਟ ਹੈ ਜਾਂ ਤੁਹਾਡਾ ਝਾੜ ਹੈ, ਕੋਈ ਫਰਕ ਨਹੀਂ ਪੈਂਦਾ।
ਹੂੰ ਹੂੰ ਅੱਛਾ ਜੀ।
ਵੱਧ ਵੱਧ ਜ਼ਰੂਰ ਜਾਊਗਾ, ਘਟਦਾ ਨਹੀਂ।
ਵੱਧ ਜਾਊਗਾ।
ਹਾਂ, ਇਹਦੀ
ਜੇਕਰ ਮਤਲਬ ਪੰਜਾਹ ਮਣ ਨਿਕਲਦੀ, ਜੇਕਰ ਤੁਹਾਡੀ ਪੰਜਾਹ ਮਣ ਨਿਕਲਦੀ ਤਾਂ ਪਚਵੰਜਾ ਮਣ ਨਿਕਲੂਗੀ।
ਆ ਮਤਲਬ ਪਚਵੰਜਾ ਤੇ ਜਾ ਸਕਦੀ, ਇਹ ਨਹੀਂ ਵੀ ਤੁਸੀਂ ਕਹੋ ਵੀ ਪੱਚੀ ਤੀਹ ਪੈਂਤੀ ਤੇ ਰਹਿ ਜੂਗੀ, ਇਹ ਨਹੀਂ ਗੱਲ।
ਹਾਂਜੀ ਹਾਂਜੀ ਹਾਂਜੀ। ਹਾਂ।
ਪਰ ਉਹ ਜਿਹੜੀ ਉਹਦੀ ਖੁਰਾਕ ਹੈ, ਅੱਠ ਤੋਂ ਦਸ ਕੁਇੰਟਲ ਜਦੋਂ ਤੁਸੀਂ ਇੱਕ ਕਿੱਲੇ ਨੂੰ ਦੇ ਦਿਓਗੇ, ਉਹ ਤੁਹਾਡੀ ਸਾਰੀ ਪੂਰਤੀ ਕਰ ਦੂਗਾ।
ਹੂੰ। ਅੱਛਾ ਜੀ।
ਉੱਥੋਂ ਜ਼ੀਰੋ ਤੋਂ ਸਟਾਰਟ ਹੋਇਆ ਹੋਇਆ ਖੇਤ ਤੁਹਾਡਾ ਉਸੇ ਲੈਵਲ ਤੇ ਆ ਜਾਊਗਾ ਜਿੱਥੇ ਉਹ ਐਡਿਕਟਡ ਹੋ ਚੁੱਕਿਆ ਸੀਗਾ।
ਵੀ ਮਤਲਬ ਆਪਾਂ ਸਟੀਰੋਇਡ ਦੇ ਦਾਂਗੇ ਇੱਕ ਤਰ੍ਹਾਂ ਦੇ, ਜਿਵੇਂ ਆਪਾਂ ਜਿਵੇਂ ਨਸ਼ੇੜੀ ਬੰਦੇ ਨੂੰ ਨਸ਼ੇ ਸਟੀਰੋਇਡ ਦੇ ਦਿੰਦੇ ਹੈਗੇ।
ਸਟੀਰੋਇਡ ਕਹਿ ਲਓ ਜਾਂ ਨੈਚੁਰਲੀ ਖੁਰਾਕ। ਹਾਂ ਹਾਂ, ਵੈਸੇ ਸਟੀਰੋਇਡ ਕਹਿ ਲਓ ਜਾਂ ਨੈਚੁਰਲੀ ਖੁਰਾਕ, ਕੁਦਰਤੀ ਖੁਰਾਕ ਕਹਿ ਲਓ, ਇਹ ਇੱਕ ਕੁਦਰਤੀ ਖੁਰਾਕ ਹੈ, ਇਹ ਚੀਜ਼ ਹੈ।
ਹੂੰ। ਓਕੇ ਜੀ। ਠੀਕ।
ਇਹ ਵੀਰ ਕਹਿੰਦੇ ਹੁੰਦੇ ਆ ਵੀ ਜਿਹੜੀ ਸਾਡੀ ਕਣਕ ਹੈ, ਵੀ ਜੇ ਅਸੀਂ ਰੇਹਾਂ ਸਪਰੇਆਂ ਤੋਂ ਬਿਨਾਂ ਤਿਆਰ ਕਰਦੇ ਹਾਂ, ਸਬਜ਼ੀਆਂ ਰੇਹਾਂ ਸਪਰੇਆਂ ਤੋਂ ਬਿਨਾਂ ਤਿਆਰ ਕਰਦੇ ਹਾਂ, ਤਾਂ ਉਹ ਹੁੰਦੀਆਂ ਹੀ ਨਹੀਂ।
ਹੂੰ ਹੂੰ। ਅੱਛਾ।
ਪਰ ਇਹ ਉਹਨਾਂ ਦਾ ਭੁਲੇਖਾ ਹੈ।
ਅੱਛਾ।
ਇਹ ਜਦੋਂ ਤੁਸੀਂ ਬ੍ਰਹਮੀ ਕੰਪੋਸਟ ਖਾਦ, ਗੰਡੋਆ ਖਾਦ ਪਾਓਗੇ ਨਾ, ਮਤਲਬ ਐਡੀ ਕੁ ਜ਼ਬਰਦਸਤ ਚੀਜ਼ ਹੈ ਕਿ ਉਹਦੀ ਗਰੋਥ ਡਬਲ ਹੁੰਦੀ ਹੈ।
ਹੂੰ ਹੂੰ। ਅੱਛਾ ਜੀ।
ਜਿਹੜੇ ਵੀਰ ਕਹਿੰਦੇ ਆ ਪੰਜਾਹ ਮਣ ਕਣਕ ਸਾਡੀ ਰੇਹਾਂ ਸਪਰੇਆਂ ਨਾਲ ਹੁੰਦੀ ਹੈ ਤੇ ਇਹਦੇ ਨਾਲ ਪੱਚੀ ਰਹਿ ਜਾਂਦੀ ਹੈ, ਉਹ ਪੱਚੀ ਨਹੀਂ ਰਹਿਣੀ, ਉਹ ਪਚਵੰਜਾ ਹੋ ਜੂ।
ਹੂੰ
ਗੱਲ ਇਹ ਹੈ ਨਾ ਨਰਿੰਦਰ ਵੀ ਇਹਦੀ ਤੁਸੀਂ ਗੱਲ ਕਰਦੇ ਹੋ ਜਾਗਰੂਕਤਾ ਦੀ, ਵੀ ਜਾਗਰੂਕਤਾ ਕਿਉਂ ਨਹੀਂ।
ਹੂੰ ਹੂੰ।
ਇਹ ਦਰਅਸਲ ਕੰਪਨੀਆਂ ਨੇ ਬ੍ਰੇਨ ਵਾਸ਼ ਕਰਿਆ ਹੋਇਆ ਫਾਰਮਰ ਦਾ।
ਅੱਛਾ ਜੀ।
ਇਹ ਬ੍ਰੇਨ ਵਾਸ਼ ਕੀ ਕਰਿਆ ਹੋਇਆ ਉਹਨਾਂ ਨੇ, ਕੁਇਕ ਰਿਜ਼ਲਟ ਦੇਣ ਦੇ ਲਈ ਵੀ ਸਾਡਾ ਆਹ ਕੈਮੀਕਲ ਪਾਓ, ਆਹ ਖਾਦ ਯੂਜ਼ ਕਰੋ, ਆਹ ਪੈਸਟੀਸਾਈਡ ਦੀ ਸਪਰੇਅ ਕਰੋ।
ਹੂੰ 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 ਹੂੰ।
ਇਸ ਪਾਸੇ ਫਾਰਮਰ ਦਾ ਜਿਹੜਾ ਧਿਆਨ ਆ ਆਉਣ ਹੀ ਨਹੀਂ ਦਿੱਤਾ ਜਾਂਦਾ।
ਅੱਛਾ ਜੀ।
ਜਦੋਂ ਫਾਰਮਰ ਦਾ ਧਿਆਨ ਇੱਧਰ ਆ ਗਿਆ, ਉਹਨੇ ਬਿਮਾਰੀਆਂ ਤੋਂ ਬਚ ਜਾਣਾ।
ਹੂੰ
ਘਰ ਦੀ ਖਾਦ ਹੈ, ਕਿਤੋਂ ਲੈਣ ਨਹੀਂ ਕੁਛ ਜਾਣਾ, ਘਰ ਦਾ ਗੋਹਾ ਹੈ।
ਹੂੰ ਹੂੰ
ਤੇ ਇਹਦਾ ਜਿਹੜਾ ਨਰਿੰਦਰ ਹੋਰ ਤੈਨੂੰ ਦੱਸਦਾ, ਜਿਹੜਾ ਪਾਣੀ ਹੈ ਨਾ, ਇਹ ਵੀ ਯੂਜ਼ ਹੁੰਦਾ।
ਹੂੰ। ਅੱਛਾ, ਪਾਣੀ ਇਹ ਮਤਲਬ ਕੋਈ ਛਿੜਕਾਅ ਹੁੰਦਾ ਇਹਦਾ?
ਹਾਂ, ਇਹ ਇਹਦਾ ਇਹਦਾ ਨਰਿੰਦਰ ਛਿੜਕਾਅ ਹੁੰਦਾ, ਇਹਦੇ ਉੱਪਰ ਵੀ ਛਿੜਕਾਅ ਹੁੰਦਾ ਤੇ ਫਸਲਾਂ ਤੇ ਵੀ ਛਿੜਕਾਅ ਹੁੰਦਾ।
ਅੱਛਾ। ਅੱਛਾ, ਜਿਹੜੀ ਹੁਣ ਆਹ ਚ ਨਵਜੋਤ ਦਿਖਾਈ, ਆਹ ਜਿਹੜਾ ਮਤਲਬ ਆਹ ਪਿਆ ਹੈਗਾ, ਇਹਦੀ ਇਹ ਮਤਲਬ ਕੰਮ ਦੇਊ ਇਹ ਚੀਜ਼?
ਇਹ ਕੰਮ ਦੇਊਗਾ। ਇਹ ਇੱਕ ਤਰ੍ਹਾਂ ਨਾਲ organic ਵਾਟਰ ਹੈ, ਗਰੋਥ ਪ੍ਰਮੋਟਰ ਹੈ ਫਸਲ ਦੇ ਲਈ, ਸਬਜ਼ੀਆਂ ਦੇ ਲਈ ਇੱਕ ਤਰ੍ਹਾਂ ਦਾ ਗਰੋ ਗਰੋਥ ਪ੍ਰਮੋਟਰ ਹੈ ਤੇ ਫੰਗੀਸਾਈਡ ਵੀ ਹੈ।
ਅੱਛਾ ਜੀ। ਹੂੰ ਹੂੰ ਹੂੰ। ਅੱਛਾ ਜੀ।
ਜਿਹੜਾ ਉਹਨਾਂ ਨੂੰ ਬਾਹਰਲੇ ਕੀੜੇ ਆ ਨਾ ਜਿਹੜੇ, ਜਾਂ ਬਾਹਰਲੀਆਂ ਬਿਮਾਰੀਆਂ, ਉਹਨਾਂ ਤੋਂ ਵੀ ਬਚਾਉਂਦਾ ਹੈ।
ਹੂੰ। ਅੱਛਾ ਜੀ।
ਇਹਦੇ ਵਿੱਚ ਇੰਨੇ ਗੁਣ ਹੈ। ਪਰ ਕਾਰਨ ਕੀ ਹੈ ਵੀ ਜਿਹੜਾ ਫਾਰਮਰ ਹੈ ਨਾ ਆਪਣਾ, ਉਹ ਹਜੇ ਇੰਨਾ ਅਵੇਅਰ ਨਹੀਂ ਹੋਇਆ।
ਹੂੰ। ਹੂੰ।
ਹੁਣ ਨਵਾਂ ਯੂਥ ਹੈ ਜਿਹੜਾ, ਉਹ ਇੱਧਰ ਆ ਰਿਹਾ ਹੈ, ਉਹ ਬਹੁਤ ਅਵੇਅਰ ਹੈ, ਉਹ ਇਹਨਾਂ ਚੀਜ਼ਾਂ ਨੂੰ ਸਿੱਖ ਰਿਹਾ।
ਹੂੰ। ਹੂੰ। ਅੱਛਾ ਜੀ।
ਪਹਿਲਾਂ ਆਪਣੇ ਲੋਕਾਂ ਦਾ ਕੰਪਨੀਆਂ ਨੇ ਬ੍ਰੇਨ ਵਾਸ਼ ਕਰਕੇ ਨਾ ਆਪਦੇ ਸਾਰੇ ਪ੍ਰੋਡਕਟਾਂ 'ਤੇ ਹੀ ਲਾਤਾ।
ਅੱਛਾ ਜੀ।
ਜਿੰਨਾ ਚਿਰ ਉਹ ਇਸ ਚੀਜ਼ ਨੂੰ ਸਟੱਡੀ ਨਹੀਂ ਕਰਦੇ, ਨਵਾਂ ਯੂਥ ਹੈ ਜਿਹੜਾ ਉਹ ਇਹਨੂੰ ਸਟੱਡੀ ਨਹੀਂ ਕਰਦਾ, ਉਹ ਲੁੱਟ ਦਾ ਸ਼ਿਕਾਰ ਹੋਣਗੇ।
ਇਹਦਾ ਤੁਸੀਂ ਐਂ ਦੇਖੋ ਜੀ, ਇਹਦਾ ਐਂ ਦੇਖੋ, ਜਿਵੇਂ ਮੈਂ ਲਾ ਲਓ ਜੀ, ਲੋਕਾਂ ਤੇ ਨਾ ਮੇਰੇ ਤੇ ਹੀ ਲਾ ਲਓ, ਕਈ ਵਾਰ ਕੋਈ ਚੀਜ਼ ਨਹੀਂ ਹੋਈ, ਛੱਟ ਗੱਟਾ ਯੂਰੀਆ ਦਾ ਹੋਵੇ, ਕਿੱਥੇ ਮੱਥਾ ਮਾਰਾਂਗੇ।
ਹਾਂ ਹਾਂ, ਸੱਟ ਗੱਟਾ ਯੂਰੀਆ ਦਾ, ਹਾਂ,
ਬਸ ਲੋਕਾਂ ਦਾ ਬਸ ਐਂ ਹੋਇਆ ਪਿਆ ਹੈਗਾ ਵੀ ਆਪਾਂ ਕਿੱਥੋਂ ਆਪਾਂ ਚੱਕ ਕੇ ਲਿਆਵਾਂਗੇ, ਰਿਜ਼ਲਟ ਮਿਲਣਗੇ ਨਹੀਂ ਮਿਲਣਗੇ, ਆਪਣੀ ਫਸਲ ਖਰਾਬ ਹੋ ਜੂਗੀ।
ਕਿੱਥੋਂ ਚੱਕ ਕੇ ਫਸਲ ਖਰਾਬ ਹੋ।
ਬਸ ਐ ਤਾਂ ਚੱਕਰਾਂ 'ਚ ਜਿਵੇਂ ਜਿਵੇਂ ਮੈਂ ਸੋਚ ਰਿਹਾ ਹੈਗਾ।
ਨਰਿੰਦਰ ਹੋਰ ਗੱਲ ਹੈ, ਤੂੰ ਨਰਿੰਦਰ ਹੋਰ ਗੱਲ ਦੱਸਦਾ, ਜਿਹੜੇ ਆਪਣੇ ਪਸ਼ੂਆਂ ਦੇ ਵਿੱਚ ਬਿਮਾਰੀਆਂ ਪੈਦਾ ਹੋ ਰਹੀਆਂ ਨਾ, ਉਹਦਾ ਸਭ ਤੋਂ ਵੱਡਾ ਰੀਜ਼ਨ ਯੂਰੀਆ ਤੇ ਜੋ ਪੱਠਿਆਂ ਤੇ ਸਪਰੇਹਾਂ ਹੁੰਦੀਆਂ ਉਹ ਹੈ।
ਹਾਂ। ਹੂੰ। ਅੱਛਾ ਜੀ। ਹੂੰ। ਅੱਛਾ ਜੀ।
ਪਸ਼ੂ ਆਪਣੇ ਫਰਿਆਕ ਹੋ ਰਹੇ ਹੈ, ਉਹਨਾਂ 'ਚ ਲੰਗੜਾਪਨ ਆ ਰਿਹਾ ਹੈ, ਉਹ ਗਰੋਥ ਨਹੀਂ, ਉਹ ਬਹੁਤ ਵੱਡਾ ਕਾਰਨ ਹੈ।
ਹੂੰ। ਹੂੰ।
ਉਹੀ ਦੁੱਧ ਆਪਾਂ ਪੀਂਦੇ ਹਾਂ, ਬੱਚਿਆਂ ਨੂੰ ਆਪਣੇ ਨੂੰ ਅਨੇਕਾਂ ਪ੍ਰਕਾਰ ਦੀਆਂ ਬਿਮਾਰੀਆਂ ਲੱਗ ਗਈਆਂ, ਉਹਦਾ ਰੀਜ਼ਨ ਸਾਰਾ ਪੈਸਟੀਸਾਈਡ ਹੈ।
ਹੂੰ। ਹੂੰ। ਹੂੰ।
ਅਗਰ ਆਹ ਚੀਜ਼ਾਂ ਆਪਾਂ ਵਰਤਾਂਗੇ, ਇਹ ਆਪਣਾ ਪੁਰਾਤਨ ਖੇਤੀਬਾੜੀ ਹੈ ਆਪਣੀ, ਇੱਧਰ ਆਪਾਂ ਨੂੰ ਆਉਣਾ ਪੈਣਾ ਹੈ।
ਠੀਕ ਹੈ ਜੀ। ਹੂੰ ਹੂੰ ਹੂੰ।
ਜਿੰਨਾ ਚਿਰ ਨਹੀਂ ਆਉਂਦੇ, ਓਨਾ ਚਿਰ ਆਪਾਂ ਬਿਮਾਰੀਆਂ ਤੇ ਦਵਾਈਆਂ ਰਾਹੀਂ ਲੁੱਟ ਦਾ ਸ਼ਿਕਾਰ ਹੋਣਾ ਹੀ ਹੋਣਾ।
ਹੂੰ। ਤੇ ਆਪਾਂ ਗੱਲਾਂ ਹੋਰ ਵੀ ਕਰਾਂਗੇ ਜੀ। ਤੁਸੀਂ ਆਹ ਦੱਸੋ ਵੀ ਇਹ ਆਹ ਇੱਥੇ ਕੋਈ ਪੜਾਅ ਹੋਰ ਵੀ ਹੈ ਇਹ ਕੋਈ?
ਨਹੀਂ, ਇਹ ਨਰਿੰਦਰ ਪੜਾਅ ਨਹੀਂ ਗਾ, ਇਹ ਦਰਅਸਲ ਜਿਹੜੀ ਗੋਬਰ ਦੀ ਵੇਸਟੇਜ ਹੈ ਨਾ, ਐਜ਼ it is ਇੱਥੇ ਸਿੱਟੀ ਗਈ ਹੈ।
ਹਾਂ। ਹਾਂਜੀ। ਅੱਛਾ ਜੀ।
ਇਹਨੂੰ ਵਰਤੋਂ ਦੇ ਲਈ ਦੁਬਾਰਾ ਗੋਬਰ ਗੈਸ ਪਲਾਂਟ ਦੇ ਵਿੱਚ ਲਿਆ ਜਾ ਸਕਦਾ ਹੈ, ਜਾਂ ਜਿਹੜੀ ਬ੍ਰਹਮੀ ਕੰਪੋਸਟ ਖਾਦ ਤਿਆਰ ਹੁੰਦੀ ਆ ਉਹਦੇ ਉੱਪਰ ਐਜ਼ it is ਸਿੱਟਿਆ ਜਾ ਸਕਦਾ।
ਅੱਛਾ ਜੀ। ਅੱਛਾ, ਮਤਲਬ ਜਿਨ੍ਹਾਂ ਕੋਲੇ ਗੋਬਰ ਗੈਸ ਨਹੀਂ ਹੈਗੇ ਗੇ, ਮਤਲਬ ਉਹ ਵੀ ਇਹ ਚੀਜ਼ ਨੂੰ ਸ਼ੁਰੂ ਕਰ ਸਕਦੇ ਨੇਗੇ।
ਨਹੀਂ ਹੈਗੇ ਗੇ, ਉਹ ਉਹ ਇਸ ਚੀਜ਼ ਨੂੰ ਸ਼ੁਰੂ ਕਰ ਸਕਦੇ ਆ, ਪਰ ਇਸ ਨੂੰ ਕੁਝ ਸਮੇਂ ਦੇ ਲਈ ਰੱਖਣਾ ਪੈਂਦਾ, ਕਿਉਂਕਿ ਜਿਹੜੀ ਇਹਦੀ ਊਰਜਾ ਹੈ ਨਾ, ਇਹ 'ਚ ਊਰਜਾ ਬਹੁਤ ਹੁੰਦੀ ਹੈ।
ਹਾਂਜੀ। ਓਕੇ ਜੀ।
ਇਹ ਊਰਜਾ ਹੈ ਜਿਹੜੀ ਉਹ ਮਤਲਬ ਗੰਡੋਆ ਉਹ ਨਹੀਂ ਸਰਵਾਈਵ ਨਹੀਂ ਕਰ ਸਕਦਾ ਊਰਜਾ ਦੇ ਵਿੱਚ,
ਓਕੇ, ਮਤਲਬ ਗੰਡੋਏ ਨੂੰ ਖਤਰਾ ਹੈਗਾ।
ਗੰਡੋਏ ਨੂੰ ਖਤਰਾ ਹੁੰਦਾ ਹੈ।
ਓਕੇ।
ਉਸ ਲਈ ਕੁਝ ਸਮਾਂ ਇਹਨੂੰ ਰੱਖਣਾ ਪੈਂਦਾ। ਇਹਦੀ ਜਿਹੜੀ ਹੀਟ ਹੈ, ਇਹਦੀ ਹੀਟ ਨਿਕਲ ਜਾਂਦੀ ਹੈ, ਕੁਛ ਨਾ ਕੁਛ ਤਰੀਕੇ ਨਾਲ ਉਹਦੇ ਖਾਦ ਦੇ ਯੋਗ ਹੋ ਜਾਂਦੀ ਹੈ।
ਹੂੰ। ਹਾਂ।
ਪਰ ਇਹਦੀ ਅਸਲ ਖਾਦ ਉਹੀ ਹੈ, ਅਸਲ ਤਰੀਕਾ ਉਹਦਾ ਉਹੀ ਹੈ।
ਓਕੇ ਜੀ। ਅੱਛਾ, ਅਸਲ ਤਰੀਕਾ ਤਾਂ ਉਹੀ ਹੈਗਾ, ਪਰ ਇਹ ਜੁਗਾੜ ਲਾਉਣਾ ਹੋਵੇ ਤਾਂ ਜੁਗਾੜ ਲਾ ਸਕਦਾ ਬੰਦਾ।
ਹਾਂ, ਜੇ ਤੁਸੀਂ ਚਲੋ ਜੁਗਾੜ ਲਾਉਣਾ, ਜੁਗਾੜ ਲਾ ਸਕਦੇ ਹੋ, ਪਰ ਅਸਲ ਤਰੀਕਾ ਇਹਦਾ ਉਹੀ ਹੈ।
ਹਾਂ ਹਾਂ। ਅੱਛਾ ਜੀ।
ਜੇ ਟੈਕਨੀਕਲ ਤਰੀਕੇ ਨਾਲ ਆਪਾਂ ਸਹੀ ਤਰੀਕੇ ਨਾਲ ਬਣਾਉਣੀ ਹੈ ਨਾ, ਤਾਂ ਇਹ ਇੱਕ ਮਤਲਬ ਖਾਦ ਨਾ ਕਹੋ, ਮੈਂ ਤਾਂ ਇਹਨੂੰ ਸਿਉਣਾ ਕਹੂੰਗਾ, ਕਿਉਂਕਿ ਮੈਂ ਇਹਨਾਂ ਮੇਰੇ ਮਿੱਤਰਾਂ ਕੋਲੇ ਆਉਂਦਾ ਰਹਿੰਦਾ ਤੇ ਇਹਨਾਂ ਦੇ ਗੁਣ ਦੇਖਦਾ ਰਹਿੰਦਾ।
ਅੱਛਾ ਜੀ। ਹੂੰ। ਓਕੇ ਜੀ। ਹੂੰ।
ਤਾਂ ਮੈਂ ਨਾ ਇਹਨਾਂ ਦਾ ਬਾਗ ਦੇਖ ਰਿਹਾ ਸੀ ਉੱਧਰ, ਬਾਗ ਦੀ ਗਰੋਥ, ਛੋਟੇ ਛੋਟੇ ਪੌਦੇ ਉਹ ਭਰੇ ਪਏ ਐ ਫਲਾਂ ਨਾਲ, ਔਰ ਪੱਤੇ ਬੜੇ ਹਰੇ ਚਮਕਦਾਰ, ਕੋਈ ਇਹਨਾਂ ਨੇ ਕੁਛ ਨਹੀਂ ਪਾਇਆ ਉਹਦੇ ਵਿੱਚ, ਬਾਗ ਦੇ ਵਿੱਚ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਹੂੰ। ਹੂੰ।
ਕਈ ਵਾਰੀ ਮੈਂ ਵੀ ਇਹਨਾਂ ਤੋਂ ਲੈ ਜਾਂਦਾ ਹੈਗਾ ਤੇ ਆਪਦੇ ਘਰੇ ਵਰਤਣ ਵਾਸਤੇ।
ਹੂੰ।
ਸਭ ਪੌਦਿਆਂ ਦੀ ਬੜੀ ਅੱਛੀ ਗਰੋਥ ਹੁੰਦੀ ਹੈ ਬਾਗ ਦੀ।
ਇਹ ਇਹ ਆਪਣਾ ਪਹਿਲਾ ਪੜਾਅ ਆ ਗਿਆ ਜੀ, ਮਤਲਬ ਜਿਹੜਾ ਆਪਣਾ ਉਹ ਉੱਥੇ ਵੇਸਟੇਜ ਉਹ ਸਾਹਮਣੇ ਪਈ ਹੈਗੀ, ਉਹ ਪਈ ਹੈਗੀ।
ਇਹ ਪਹਿਲਾ ਪੜਾਅ ਨਰਿੰਦਰ, ਹੂੰ ਪਹਿਲਾ ਪੜਾਅ ਨਰਿੰਦਰ ਉਹ ਹੈ, ਇਹ ਆਪਣਾ ਦੂਜਾ ਪੜਾਅ ਆ ਗਿਆ, ਬੈੱਡ ਬੈੱਡ ਤਿਆਰ ਹੈ।
ਹਾਂਜੀ। ਇਹ ਉਹ ਤੋਂ ਚੱਕ ਕੇ ਆਪਾਂ ਨੇ ਇੱਥੇ ਰੱਖਤਾ, ਜਿਹੜਾ ਆਪਣਾ ਵੇਸਟੇਜ ਆ ਗਈ ਉਹ ਇੱਥੇ ਰੱਖਤੀ,
ਹਾਂ, ਇਹ ਇੱਥੇ ਰੱਖਤੀ, ਇਹਦੇ ਵਿੱਚ ਗੰਡੋਆ ਹੈਗਾ।
ਇਹਦੇ ਉੱਪਰ ਗੰਡੋਆ ਪਾਤਾ। ਇਹ ਉੱਪਰ ਗੰਡੋਆ ਕਿੰਨੇ ਕੁ ਪਾਉਣਾ ਪੈਂਦਾ ਜੀ?
ਨਹੀਂ, ਉਹ ਗੰਡੋਏ ਦਾ ਨਾ ਕੀ ਹੁੰਦੇ ਰੇਸ਼ੋ ਹੁੰਦੀ ਹੈ ਇੱਕ।
ਅੱਛਾ ਜੀ।
ਜਦੋਂ ਜਦੋਂ ਵੀ ਆਪਾਂ ਟ੍ਰੇਨਿੰਗ ਲੈਣੀ ਹੈ, ਡਿਪੈਂਡ ਕਰਦਾ ਬੈੱਡ ਕਿੰਨਾ ਹੈ, ਬੈੱਡ ਦੇ ਵਿੱਚ ਗੰਡੋਆ ਕਿੰਨਾ ਪਾਉਣਾ, ਉਹ ਰੇਸ਼ੋ ਤੇ ਡਿਪੈਂਡ ਕਰਦਾ।
ਹੂੰ। ਓਕੇ ਜੀ।
ਇਸ ਤਰ੍ਹਾਂ ਕੁਆਂਟੀਟੀ ਨਹੀਂ ਹੁੰਦੀਗੀ।
ਅੱਛਾ ਜੀ।
ਇਹ ਇੱਕ ਬੈੱਡ ਹੈ, ਉਹ ਦੂਸਰਾ ਬੈੱਡ ਆ, ਉਸ ਤਰ੍ਹਾਂ ਇਹ ਚਾਰ ਬੈੱਡ ਹੈ, ਇੱਧਰ ਬੈੱਡ ਹੈ, ਮਤਲਬ ਕਾਫੀ ਬੈੱਡ ਹੈ ਸਾਰੇ ਪਾਸੇ।
ਓਕੇ, ਇਹ ਦੂਜਾ ਪੜਾਅ ਆ ਗਿਆ ਸਾਰਾ ਹੀ। ਇਹ ਇਹ ਉੱਪਰ ਪਰਾਲੀ ਕਿਉਂ ਪਈ ਹੈ, ਕਾਰਨ ਜੀ ਇਹ?
ਹਾਂ, ਇਹ ਦੂਜਾ ਪੜਾਅ ਆ ਗਿਆ। ਇਹ ਪਰਾਲੀ ਪਾਉਣ ਦਾ ਕਾਰਨ ਇਹ ਵੀ ਇੱਕ ਤੇ ਇਹਦੇ ਵਿੱਚ ਨਾ ਸਿੱਲਾਪਣ ਰਹਿੰਦਾ, ਮੋਇਸਚਰਾਈਜ਼ਰ ਰਹਿੰਦਾ, ਸਿੱਧੀ ਹੀਟ ਹੈ ਜਿਹੜੀ ਧੁੱਪ ਹੈ ਉਹ ਨਹੀਂ ਵੱਜਦੀ।
ਅੱਛਾ ਜੀ। ਓਕੇ ਜੀ।
ਇਹ ਜਿਹੜਾ ਗੰਡੋਆ ਹੈ ਨਾ, ਇਹ ਸਿੱਲਾਪਣ ਭਾਲਦਾ।
ਹੂੰ। ਇਹ ਉੱਪਰ ਛਾਤਰੇ ਵੀ ਲਾ ਸਕਦੇ ਹਾਂ ਆਪਾਂ, ਜਿਵੇਂ ਆਪਾਂ ਉਹ ਆਪਣੀ ਸਬਜ਼ੀ ਦੇ ਉੱਪਰ ਲਾਉਣੇ ਹੁੰਦੇ ਹੈਗੇ, ਜਿਵੇਂ ਉੱਪਰ ਆਪਾਂ ਸਾਰਾ ਪਰਦਾ ਹੀ ਪਾ ਸਕਦੇ ਹਾਂ ਉੱਪਰ ਇਹਦੇ।
ਲਾ ਸਕਦੇ ਹਾਂ ਬਿਲਕੁਲ, ਬਹੁਤ ਵਧੀਆ ਤੁਹਾਡਾ ਉਹ ਹੈ। ਆਹ ਚਾਦਰ ਹੈ ਜਿਵੇਂ, ਹਾਂ ਬਿਲਕੁਲ ਬਿਲਕੁਲ ਲਾ ਸਕਦੇ ਹਾਂ, ਬਿਲਕੁਲ ਬਹੁਤ ਵਧੀਆ ਤੁਹਾਡਾ ਇਹ ਗੱਲ ਹੈ, ਆਪਾਂ ਪਾ ਸਕਦੇ ਹਾਂ, ਕਿਉਂਕਿ ਇਹਨੂੰ ਹੀਟ ਨਹੀਂ ਚਾਹੀਦੀ, ਇਹਨੂੰ ਸਿੱਲਾਪਣ ਚਾਹੀਦਾ।
ਓਕੇ। ਓਕੇ। ਹੂੰ। ਓਕੇ ਜੀ।
ਜਿਹੜਾ ਇਹਦਾ ਵਾਤਾਵਰਨ ਹੈ ਨਾ, ਉਹ ਸਿੱਲਾ ਚਾਹੀਦਾ।
ਹੂੰ।
ਹੁਣ ਇਸ ਤੇ ਪਾਣੀ ਦਾ ਛਿੜਕਾਅ ਕੀਤਾ ਗਿਆ, ਹੂੰ ਪਾਣੀ ਛਿੜਕਿਆ ਹੋਇਆ ਹੈ।
ਇਹ ਤੇ ਅੱਛਾ ਪਾਣੀ ਛਿੜਕਿਆ ਹੋਇਆ ਜੀ ਇਹ, ਮੈਂ ਗਿੱਲਾ ਗਿੱਲਾ ਜਿਹਾ ਕਿਵੇਂ ਇਹ। ਠੀਕ ਹੈ ਜੀ।
ਜਦੋਂ ਇਹਨੂੰ ਆਪਾਂ ਉੱਪਰੋਂ ਖੁਰਚਾਂਗੇ ਨਾ, ਗੰਡੋਏ ਨੇ ਫੇਰ ਥੱਲੇ ਚਲਿਆ ਜਾਣਾ।
ਹੂੰ। ਇਹ ਆਪਾਂ ਕਿੰਨੇ ਦਿਨਾਂ ਦਾ ਪ੍ਰੋਸੈਸ ਆ ਜੀ ਇੱਥੇ ਇਹ?
ਇਹ ਤਕਰੀਬਨ ਤਕਰੀਬਨ ਇਹ ਪੈਂਤੀ ਤੋਂ ਲੈ ਕੇ ਪੰਤਾਲੀ ਕੁ ਦਿਨਾਂ ਦਾ ਪ੍ਰੋਸੈਸ ਹੈ ਸਹੀ, ਜਿੰਨਾ ਕੁ ਸਾਨੂੰ ਪਤਾ ਹੈ, ਕਿਉਂਕਿ ਮੇਰਾ ਦੋਸਤ ਇਹ ਕਰ ਰਿਹਾ ਹੈਗਾ, ਜਿੰਨਾ ਕੁ ਮੈਨੂੰ ਪਤਾ ਹੈ ਵੀ ਇਹ ਪੈਂਤੀ ਤੋਂ ਪੰਤਾਲੀ ਕੁ ਦਿਨਾਂ ਦਾ ਪ੍ਰੋਸੈਸ ਹੈਗਾ।
ਅੱਛਾ। ਹੂੰ। ਓਕੇ ਜੀ। ਹੂੰ। ਓਕੇ ਜੀ।
ਹੋ ਸਕਦਾ ਇੱਧਰ ਉੱਧਰ ਵੀ ਹੋਵੇ, ਉਹਨੂੰ ਜ਼ਿਆਦਾ ਮਤਲਬ ਹਾਂ ਉੱਨੀ ਇੱਕੀ ਦਾ ਫਰਕ ਹੋਵੇ, ਇਹ ਚੀਜ਼ ਹੈ ਜੀ।
ਹਾਂ ਹਾਂ, ਵੀ ਉੱਨੀ ਇੱਕੀ ਦਾ ਫਰਕ ਹੋ ਸਕਦਾ ਹੈਗਾ। ਓਕੇ ਜੀ।
ਹਾਂ, ਤੇ ਜਿਹੜੀ ਉਹ ਤਿਆਰ ਹੋਈ ਹੈ,
ਹੂੰ। ਅੱਛਾ ਵੀ ਇਹ ਮਤਲਬ ਉਹ ਆਪਣਾ ਪੜਾਅ ਚੋਂ ਸ਼ੁਰੂ ਹੋਇਆ ਸੀਗਾ, ਆਪਣਾ ਦੂਜਾ ਪੜਾਅ ਆ ਗਿਆ ਸੀਗਾ ਤੇ
ਉਹ ਸ਼ੁਰੂ ਉਹ ਉਹ ਸੈਕਿੰਡ ਪੜਾ ਗਿਆ। ਇਹ ਨਰਿੰਦਰ ਆਪਣੀ ਇੱਥੇ ਨਾ ਰੈਡੀ ਹੋ ਗਈ
ਠੀਕ ਹੈ, ਇੱਥੇ ਇਹ ਬਾਅਦ ਚ ਚੱਕ ਕੇ ਆਪਾਂ ਇੱਥੇ ਛੱਡਤੀ।
ਨਾ, ਇਹ ਬੈੱਡ ਆਪਣਾ ਰੈਡੀ ਹੋ ਚੁੱਕਿਆ ਆਲਰੇਡੀ ਪਹਿਲਾਂ ਹੀ,
ਹਾਂਜੀ। ਅੱਛਾ ਜੀ, ਠੀਕ ਹੈ, ਮਤਲਬ ਇਹ ਰੈਡੀ ਹੋ ਜਾਣਗੇ ਇੱਥੇ ਪਏ ਪਏ, ਆਪਾਂ ਨੂੰ ਚੱਕਣ ਦੀ ਲੋੜ ਨਹੀਂ।
ਇਹ ਰੈਡੀ ਹੋ ਚੁੱਕਿਆ। ਇਹਨੂੰ ਨਾ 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 ਇਹਨੂੰ ਇਸ ਤਰ੍ਹਾਂ ਲਾਉਣਾ, ਜਿਵੇਂ ਇਸ ਤਰ੍ਹਾਂ ਲਾਈ ਜਾਣਾ, ਥੱਲੋਂ ਗੰਡੋਆ ਨਿਕਲੀ ਜਾਣਾ, ਠੀਕ ਹੈ ਨਾ, ਉਹ ਗੰਡੋਏ ਨੇ ਥੱਲੇ ਤੁਰਿਆ ਜਾਣਾ।
ਹੂੰ। ਠੀਕ ਹੈ ਜੀ। ਹੂੰ। ਜੇ ਮਤਲਬ ਗੰਡੋਆ ਆਪਾਂ ਐਂ ਕਰਦੇ, ਗੰਡੋਆ ਤਹਾਂ ਫਿਰਦਾ, ਇਹਦਾ ਮਤਲਬ ਬਣੀ ਨਹੀਂ ਹਜੇ।
ਨਹੀਂ ਨਹੀਂ ਬਣੀ ਹੈ ਪਰ ਤੀਹ ਪੰਜ, ਕਿਉਂਕਿ ਗੰਡੋਏ ਨੇ ਤਾਂ ਥੱਲੇ ਤੁਰਿਆ ਜਾਣਾ, ਇਹ ਚੀਜ਼ ਹੈ ਨਾ।
ਹਾਂਜੀ। ਹਾਂਜੀ। ਓਕੇ ਜੀ। ਜਿਵੇਂ ਜਿਵੇਂ ਹੁਣ ਐ ਮੰਨ ਲਓ ਮੈਂ ਹਨਾ, ਮੈਂ ਹੁਣ ਤਿੰਨ ਚਾਰ ਇੰਚ ਦੇ ਵਗ ਗਏ ਜੀ।
ਇਹ ਹੁਣ ਬਣੀ ਹੋਈ ਹੈ ਤਿੰਨ ਚਾਰ ਇੰਚ, ਤੁਸੀਂ ਜਦੋਂ ਇਹਨੂੰ ਪੰਜ ਮਿੰਟ ਦਿਓਗੇ, ਗੰਡੋਏ ਨੇ ਥੱਲੇ ਚਲਿਆ ਜਾਣਾ।
ਹਾਂਜੀ। ਅੱਛਾ ਜੀ।
ਹਾਂ, ਇਹ ਆਲਰੇਡੀ ਬਣੀ ਹੋਈ ਹੈ, ਇਹ ਹੁਣ ਕੰਪਲੀਟ ਹੈ, ਇਹ ਰੈਡੀ ਹੈ।
ਠੀਕ ਹੈ ਜੀ। ਠੀਕ ਹੈ।
ਇਹਨੂੰ ਆਪਾਂ ਕਿਸੇ ਫਸਲ 'ਚ ਪਾ ਸਕਦੇ ਹਾਂ, ਸਬਜ਼ੀ 'ਚ ਪਾ ਸਕਦੇ ਹਾਂ, ਕਿਸੇ ਬਾਗਬਾਨੀ 'ਚ ਪਾ ਸਕਦੇ ਹਾਂ।
ਓਕੇ ਜੀ।
ਔਰ ਉਹਦੀ ਗਰੋਥ ਹੈ ਜਿਹੜੀ ਨਾ, ਮਾਈਂਡ ਬਲੋਇੰਗ, ਤੁਸੀਂ ਸੋਚ ਨਹੀਂ ਸਕਦੇ।
ਹੂੰ। ਅੱਛਾ ਜੀ। ਇਹ ਹੁਣ ਵੀ ਲੋੜ ਹੈ ਢੱਕਣ ਦੀ ਇਹਨੂੰ ਜੀ?
ਨਹੀਂ, ਹੁਣ ਕੋਈ ਲੋੜ ਨਹੀਂ ਢੱਕਣ ਦੀ, ਇਹਨੂੰ ਕੋਈ ਲੋੜ ਨਹੀਂ ਆ।
ਅੱਛਾ, ਇਹਨੂੰ ਪਏ ਰਹਿਣ ਦੇ, ਇਹਦੇ ਮੀਂਹ ਮੂੰਹ ਪੈ ਜੇ ਕੋਈ ਚੱਕਰ ਵਾਲੀ ਗੱਲ?
ਨਹੀਂ ਚਲੋ ਉਹਦੇ ਉਹਦੇ ਵਾਸਤੇ ਚਲੋ ਠੀਕ ਹੈ ਵੀ ਅਸੀਂ ਬਾਰਿਸ਼ ਵਗੈਰਾ 'ਚ ਰੁੜੇ ਨਾ ਤਾਂ ਢੱਕ ਸਕਦੇ ਹਾਂ, ਵੈਸੇ ਅਦਰਵਾਈਜ਼ ਇਹ ਕੰਪਲੀਟ ਹੈ, ਇਹ ਰੈਡੀ ਹੈ ਹੁਣ।
ਹਾਂਜੀ। ਅੱਛਾ ਜੀ। ਅੱਛਾ, ਇਹ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੀ ਜਵਾਨੀ ਨੂੰ ਵੈਸੇ ਤਾਂ ਆਪਾਂ ਬਹੁਤ ਕੁਝ ਦੱਸਤਾ, ਆਪਾਂ ਨੇ ਜਾਗਰੂਕ ਕਰਤਾ, ਫਿਰ ਵੀ ਕੋਈ ਜੇ ਕੋਈ ਹੋਰ ਗੱਲ ਤੁਸੀਂ ਕੀ ਕਹਿਣਾ ਚਾਹੋਗੇ ਡਾਕਟਰ ਸਾਹਿਬ?
ਹੂੰ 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 ਨਹੀਂ ਦੇਖੋ, ਮੈਂ ਤਾਂ ਜਵਾਨੀ ਨੂੰ ਜਾਂ ਦੋਸਤ ਮਿੱਤਰਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਜਿਹੜਾ ਪੈਸਟੀਸਾਈਡ ਰੇਹਾਂ ਸਪਰੇਆਂ ਤੋਂ ਬਚੋ।
ਹੂੰ ਹੂੰ
ਆਉਣ ਵਾਲਾ ਜਿਹੜਾ ਯੂਥ ਹੈ, ਆਉਣ ਵਾਲੇ ਨਰਿੰਦਰ ਜਿਹੜੇ ਵੀਹ ਸਾਲ ਹੈ ਨਾ, ਇਹ ਖਾਦ ਖੁਰਾਕ ਦੇ ਆ, ਨਾ ਕਿ ਦਵਾਈਆਂ ਦੇ।
ਹੂੰ ਓਕੇ
ਦੇਖੋ ਅੱਜ ਤੱਕ ਪਹਿਲਾਂ ਆਪਣੇ ਪੁਰਾਣੇ ਬਜ਼ੁਰਗ ਹੁੰਦੇ ਸੀ, ਉਦੋਂ ਕਿੰਨੀਆਂ ਕੁ ਦਵਾਈਆਂ ਹੁੰਦੀਆਂ ਸੀ ਔਰ ਉਦੋਂ ਪੈਸਟੀਸਾਈਡ ਵੀ ਹੈ ਨਹੀਂ ਸੀ।
ਹੂੰ ਹੂੰ
ਜਦੋਂ ਦਾ ਪੈਸਟੀਸਾਈਡ ਆਇਆ, ਹਰੀ ਕ੍ਰਾਂਤੀ ਆਈ ਜਦੋਂ ਦੀ ਨਾ, ਹਰੀ ਕ੍ਰਾਂਤੀ ਨੇ ਆਪਣਾ ਨੁਕਸਾਨ ਹੀ ਕਰਿਆ।
ਹੂੰ ਓਕੇ ਜੀ।
ਹਰੀ ਕ੍ਰਾਂਤੀ ਦੇ ਨਾਲ ਯੂਰੀਆ ਆਈ, ਪੈਸਟੀਸਾਈਡ ਅਨੇਕਾਂ ਪ੍ਰਕਾਰ ਦੇ ਆਏ, ਉਹਦੇ ਨਾਲ ਆਪਣੇ ਫਸਲਾਂ ਦੀ ਜਿਹੜੀ ਗਰੋਥ ਵਧੀ, ਪਰੰਤੂ ਉਹਦੇ ਨਾਲ ਬਿਮਾਰੀਆਂ ਵੱਧ ਗਈਆਂ।
ਹੂੰ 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 ਹੂੰ
ਆਪਣਾ ਜਿਹੜਾ ਫਸਲੀ ਚੱਕਰ ਸੀ ਉਹ ਤਾਂ ਵੱਧ ਗਿਆ, ਪਰ ਉਹਦੇ ਭਿਆਨਕ ਨਤੀਜੇ ਆ ਜਿਹੜੇ ਉਹ ਸਾਹਮਣੇ ਜ਼ਰੂਰ ਆਏ।
ਹੂੰ ਇਹ ਜਿਹੜੀ ਆਹ ਚੀਜ਼ਾਂ ਲਾਇਆ, ਸੋਲਰ ਸਿਸਟਮ ਲਾ ਰੱਖਿਆ ਜੀ, ਇਹ ਉਹ ਮੋਟਰ ਚਲਾਉਣ ਖਾਤਰ ਜੀ?
ਹੂੰ ਹੂੰ ਨਹੀਂ ਨਰਿੰਦਰ, ਇਹ ਤਾਂ ਵੈਸੇ ਨਾ ਆਪਣੇ ਘਰੇ ਵੀ ਯੂਜ਼ ਕਰਦੇ ਆ ਇਹ ਮਿੱਤਰ ਆਪਣੇ, ਤੇ ਇੱਥੇ ਵੀ ਜਿਹੜੀ ਮੋਟਰ ਵਗੈਰਾ ਚੱਲਦੀ ਹੈ ਉਹਦੇ ਵਾਸਤੇ ਵੀ ਯੂਜ਼ ਕਰਿਆ।
ਹਾਂਜੀ ਹਾਂਜੀ ਹਾਂਜੀ। ਹੂੰ
ਇੱਥੇ ਵੈਸੇ ਦੂਸਰੀਆਂ ਮੋਟਰਾਂ ਪਾਣੀ ਦੇ ਛਿੜਕਾਅ ਲਈ ਇਹਦੇ ਕਰਕੇ ਲਾਇਆ ਹੋਇਆ ਇਹਨਾਂ ਨੇ ਇਹ।
ਹੂੰ ਡਾਕਟਰ ਸਾਹਿਬ, ਇੱਕ ਨਾ ਡੱਗੇ ਜੀ ਬਣਾ ਕੇ ਵਿੱਚ ਛੱਡ ਦਿੰਦੇ ਹੁੰਦੇ ਨੇਗੇ, ਉਹਦਾ ਕੀ ਸਿਸਟਮ ਹੈ?
ਹੂੰ ਹੂੰ
ਉਹ ਚੀਜ਼ ਨੂੰ ਵਧੀਆ ਕਿ ਜਿਹਨੂੰ ਘਟੀ ਹੈਗੀ?
ਜਿਹੜਾ ਨਰਿੰਦਰ ਡੱਗੀ ਵਾਲੀ ਗੱਲ ਕਰਦੇ ਹੋ ਨਾ, ਇਹਨਾਂ ਨੂੰ ਗਰੋਥ ਕਰਨ ਵਾਸਤੇ ਖੁੱਲ੍ਹਾ ਵਾਤਾਵਰਨ ਚਾਹੀਦਾ ਹੈ।
ਹਾਂਜੀ। ਓਕੇ ਜੀ।
ਗੰਡੋਏ ਨੂੰ ਡੱਗੀ ਦੇ ਵਿੱਚ ਇਹ ਘੁੱਟਣ ਮਹਿਸੂਸ ਕਰਦੇ ਆ।
ਹੂੰ ਜਿਵੇਂ ਆਪਾਂ ਕਹਿ ਦਈਏ ਇੱਕ ਮੱਛੀ ਨੂੰ ਛੱਡਿਆ ਹੋਵੇ ਛੋਟੇ ਬਾਕਸ ਦੇ ਵਿੱਚ ਪਾ ਕੇ।
ਹਾਂ, ਮੱਛੀ ਇੱਕ ਤਾਂ ਸਮੁੰਦਰ 'ਚ ਫਿਰਦੀ ਹੈ, ਇੱਕ ਛੋਟੇ 'ਚ।
ਹੂੰ ਹੂੰ
ਇਹਨਾਂ ਨੂੰ ਗਰੋਥ ਕਰਨ ਵਾਸਤੇ ਖੁੱਲ੍ਹਾ ਵਾਤਾਵਰਨ ਚਾਹੀਦਾ।
ਓਕੇ ਜੀ।
ਉਨੀ ਜ਼ਿਆਦਾ ਇਹ ਗਰੋਥ ਕਰਦੇ ਆ, ਉਨੇ ਜ਼ਿਆਦਾ ਐਕਟਿਵ ਹੁੰਦੇ ਆ ਇਹ।
ਅੱਛਾ ਜੀ।
ਜੇ ਉਹਨੂੰ ਛੋਟੇ 'ਚ ਰੱਖਾਂਗੇ ਫਿਰ ਉਹ ਖਾਦ ਵੀ ਨਹੀਂ ਬਣਨੀ। ਹੁਣ ਇਹ ਖਾਦ ਹੈ, ਪੈਂਤੀ ਤੋਂ ਚਾਲੀ ਦਿਨਾਂ ਤੱਕ ਇਹ ਖਾਦ ਨੇ ਤਿਆਰ ਹੋ ਜਾਣਾ।
ਹੂੰ ਓਕੇ ਜੀ।
ਜੇ ਆਪਾਂ ਛੋਟੇ 'ਚ ਰੱਖਾਂ ਖਾਦ ਨਹੀਂ ਤਿਆਰ ਹੋਣੀ।
ਇਹ ਤਾਂ ਆਪਾਂ ਘਰ ਜੱਟ ਜ਼ਿਮੀਂਦਾਰ ਦਾ ਰੱਖ ਸਕਦੇ ਨੇ ਨਵੇਂ ਮਾੜਾ ਸਾਹਿਬ, ਜੇ ਜੇਕਰ ਆਪਾਂ ਬੜਾ ਨਹੀਂ ਕਰ ਸਕਦੇਗੇ, ਆਪਾਂ ਅੱਧੇ ਕਿੱਲੇ ਦੀ ਪਹਿਲਾਂ ਆਪਾਂ ਐਕਸਪੈਰੀਮੈਂਟ ਕਰ ਸਕਦੇ ਹੈਗੇ।
ਮੈਂ ਤਾਂ ਕਹਿਣਾ ਹਰ ਇੱਕ ਨੌਜਵਾਨ ਨੂੰ ਬਿਲਕੁਲ
ਅੱਧੇ ਕਿੱਲੇ ਤੇ ਜਿਵੇਂ ਹੁਣ ਅਸੀਂ ਘਰ ਦੇ ਨਾਲ ਬਾੜੀ ਬੂੜੀ ਲਾਉਣੇ ਹੈਗੇ, ਉੱਥੇ ਵੀ ਕਰ ਸਕਦੇ ਹੈਗੇ।
ਨਰਿੰਦਰ ਅੱਧੇ ਕਿੱਲੇ ਦੀ ਲੋੜ ਨਹੀਂ ਵੀਰੇ, ਸਿਰਫ ਤੁਸੀਂ ਇੱਕ ਕਨਾਲ ਦੇ ਵਿੱਚ ਹੀ ਕਰ ਸਕਦੇ ਹੋ।
ਹੂੰ ਨਹੀਂ ਨਹੀਂ, ਮੈਂ ਐਵੇਂ ਨਹੀਂ ਕਹਿ ਰਿਹਾ ਜੀ, ਜਿਵੇਂ ਅੱਧੇ ਕਿੱਲੇ ਤੇ ਐਕਸਪੈਰੀਮੈਂਟ ਕਰ ਸਕਦੇ ਆਪਾਂ ਅੱਧੇ ਕਿੱਲੇ ਤੇ।
ਹੂੰ ਫਸਲ ਤੇ ਹਾਂ ਬਿਲਕੁਲ, ਜਿਹੜਾ ਤੁਸੀਂ ਆਪਦਾ ਖਾਣ ਵਾਸਤੇ ਸਬਜ਼ੀ ਹੈ ਤੁਹਾਡੀ, ਜਾਂ ਤੁਸੀਂ ਕਣਕ ਆ ਜਾਂ ਕੋਈ ਵੀ ਫਸਲ ਆਪਦੀ ਅੱਧੇ ਕਿੱਲੇ ਤੁਸੀਂ ਵਰਤੋ।
ਹਾਂਜੀ। ਹੂੰ ਹੂੰ
ਤੁਸੀਂ ਵਰਤੋਗੇ ਜਦੋਂ ਤੁਹਾਨੂੰ ਪਤਾ ਲੱਗੂ ਵੀ ਯਾਰ ਅਸੀਂ ਜ਼ਹਿਰਾਂ ਤੋਂ ਬਚ ਕੇ ਆ ਰਹੇ। ਜਿੰਨਾ ਹੁਣ ਨਰਿੰਦਰ ਪੇਟ ਦੀਆਂ ਬਿਮਾਰੀਆਂ ਹੈ ਨਾ, ਉਹਨਾਂ ਦਾ ਸਾਰੀਆਂ ਦਾ ਕਾਰਨ ਪੈਸਟੀਸਾਈਡ ਹੈ।
ਹੂੰ ਓਕੇ ਜੀ। ਤੇ ਇੱਕ ਇੱਕ ਆਪਣੀ ਗੱਲ ਰਹਿ ਗਈ ਜੀ, ਜੇ ਕਿਸੇ ਬੰਦੇ ਨੇ ਖਰੀਦਣੀ ਹੈ ਇਹ, ਇਹ ਕਿੱਥੇ ਆਉਣਾ ਪਊਗਾ?
ਇਹ ਮਾਨਸਾ ਡਿਸਟ੍ਰਿਕਟ ਦੇ ਵਿੱਚ ਕਈ ਬ੍ਰਾਂਚਾਂ ਇਹਨਾਂ ਦੀਆਂ ਮੇਰੇ ਦੋਸਤ ਦੀਆਂ, ਤੇ ਉਹ ਤੁਹਾਨੂੰ ਕੰਟੈਕਟ ਨੰਬਰ ਦੇ ਦੇਣਗੇ, ਤੁਸੀਂ ਉਹਨਾਂ ਤੇ ਕੰਟੈਕਟ ਨੰਬਰ ਲੈ ਕੇ।
ਹਾਂਜੀ। ਹੂੰ ਆਪਾਂ ਮਿੱਤਰੋ ਸਕਰੀਨ ਦੇ ਉੱਪਰ ਵੀ ਨੰਬਰ ਪਾ ਦਿੰਦੇ ਹੈਗੇ, ਜੇ ਕਿਸੇ ਨੇ ਲੈਣਾ ਹੈਗਾ ਤਾਂ ਆਪਾਂ ਮਿੱਤਰੋ ਕਨਸੈਪਟ ਤੁਸੀਂ ਕਹਾ, ਜੇਕਰ ਤੁਸੀਂ ਲੈਣਾ ਮਿੱਤਰੋ ਤਾਂ ਮਿੱਤਰੋ ਕੰਟੈਂਟ ਕਰ ਸਕਦੇ ਹੋਗੇ।
ਹੂੰ ਨਹੀਂ, ਬਹੁਤ ਅੱਛੀ ਚੀਜ਼ ਹੈ ਨਰਿੰਦਰ ਇਹ।
ਤੇ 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 ਇੱਕ ਗੱਲ ਮੈਂ ਹੋਰ ਦੱਸਦਾ ਜੀ, ਤੇ ਮਤਲਬ ਜਿਹੜੇ ਕਿਲੋ ਚ ਮਿਲੂ ਕਿ ਕਿਵੇਂ ਮਿਲੂ ਇਹ ਜੇ ਲੈਣਾ ਹੋਵੇ?
ਨਹੀਂ, ਉਹ ਦੇਖੋ ਨਰਿੰਦਰ, ਇਹ ਇਹਨਾਂ ਨੂੰ ਪੁੱਛਣਾ ਪਊਗਾ, ਕਿਉਂ ਆਪਾਂ ਤਾਂ ਅੱਜ ਵਿਜ਼ਿਟ ਹੀ ਕਰਨ ਆਏ ਆ ਇਹਨਾਂ ਕੋਲੇ ਤੇ ਮੈਂ ਇਹਨਾਂ ਕੋਲੇ ਆਉਂਦਾ ਰਹਿੰਦਾ ਹੈਗਾ।
ਹਾਂਜੀ ਹਾਂਜੀ। ਹੂੰ
ਉਹ ਦੇਖੋ ਇਹਨਾਂ ਨੂੰ ਆਪਾਂ ਨੂੰ ਪੁੱਛਣਾ ਪਊਗਾ ਵੀ ਕੀ ਤਰੀਕੇ ਨਾਲ ਸੇਲ ਕਰਦੇ ਆ, ਕੀ ਇਹਨਾਂ ਦਾ ਸਿਸਟਮ ਹੈ।
ਹੂੰ। ਜਿਹੜਾ ਢੋਲੇ ਪਏ ਨੇ ਢੋਲੇ ਜੀ, ਆਹ ਇਹ ਕਾਹਦੇ ਖਾਤਰ ਨੇ ਜੀ?
ਇਹ ਨਰਿੰਦਰ ਜਿਹੜੀ ਇਹ ਵੇਸਟੇਜ ਪਾਣੀ ਹੈ ਨਾ, ਇਹ ਪਾਣੀ ਨੂੰ ਇਹਦੇ ਵਿੱਚ ਸਟੋਰ ਕਰਕੇ ਰੱਖਦੇ ਆ,
ਹਾਂਜੀ ਹਾਂਜੀ। ਅੱਛਾ ਜੀ।
ਇਹ 'ਚ ਸਟੋਰ ਕਰਕੇ ਰੱਖਦੇ ਆ।
ਜਿਵੇਂ ਆਪਣੇ ਸਪਰੇਹਾਂ ਦੀ ਥਾਂ ਤੇ ਵਰਤਿਆ ਜਾਂਦਾ ਇਹ।
ਹਾਂ, ਉਧਰ ਤੁਹਾਨੂੰ ਦਿਖਾਉਣਾ, ਇਹਨਾਂ ਨੇ ਇੱਕ ਹੋਰ ਚੀਜ਼ ਬੜੀ ਅੱਛੀ ਤਿਆਰ ਕਰੀ ਹੋਈ ਹੈ।
ਇਹਨਾਂ ਵੀ ਉਹ ਤਾਂ ਮਾੜਾ ਜਿਹਾ ਦਿਖਾਈਏ।
ਜਿਵੇਂ ਹੁਣ ਇਹਨਾਂ ਕੋਲੇ ਫਾਰਮ ਹੈ ਗਾਈਆਂ, ਗਾਈਆਂ ਦਾ ਪਿਸ਼ਾਬ ਹੋ ਗਿਆ, ਇਹਦੇ ਵਿੱਚ ਹੋਰ ਪੰਜ ਚਾਰ ਦੇਸੀ ਚੀਜ਼ਾਂ ਪਾ ਕੇ ਇਹ 'ਚ ਵਿੱਚ ਗੁੜ ਹੋ ਗਿਆ, ਵੇਸਣ ਹੋ ਗਿਆ, ਮਤਲਬ ਇਹ ਐਡਾ ਕੁ ਤਕੜਾ ਫੰਗੀਸਾਈਡ ਬਣ ਗਿਆ ਵੀ ਜੇ ਇਹਦਾ ਆਪਾਂ ਛਿੜਕਾਅ ਕਰਦੇ ਆਂ ਫਸਲ ਦੇ ਉੱਪਰ ਕੋਈ ਵੀ।
ਹੂੰ। ਅੱਛਾ ਜੀ। ਅੱਛਾ ਜੀ। ਹੂੰ। ਕਿਹੜੀ ਫਸਲ ਦੇ ਕਰ ਸਕਦੇ ਹਾਂ? ਕਿ ਕਾਸੇ ਮਰਤੂ ਕਿਸੇ ਦੇ ਮਰ।
ਨਹੀਂ ਨਰਿੰਦਰ, ਇਹ ਕਿਸੇ ਤੇ ਕਰ ਸਕਦੇ ਆ, ਇਹ ਕੋਈ ਲੌਜਿਕ ਨਹੀਂ ਵੀ ਆਪਾਂ ਕੀ ਤੇ ਕਰਨਾ ਕੀ ਤੇ ਨਾ।
ਹੂੰ ਹੂੰ।
ਜਦੋਂ ਆਪਾਂ ਸਬਜ਼ੀਆਂ ਤੇ ਕਰ ਸਕਦੇ ਹਾਂ, it means ਕਿਸੇ ਤੇ ਕਰ ਸਕਦੇ ਹਾਂ।
ਓਕੇ।
ਆਪਣੇ ਬਗੀਚੀ ਹੈ ਕੋਈ ਲਾਈ ਹੋਈ, ਉਹ ਤੇ ਕਰ ਸਕਦੇ ਹਾਂ, ਕੋਈ ਪੌਦੇ ਆ ਫਲਾਂ ਵਾਲੇ, ਉਹ ਤੇ ਕਰ ਸਕਦੇ ਹਾਂ।
ਹੂੰ ਹੂੰ।
ਇਹ ਵੀ ਸਾਰੀ ਵੇਸਟੇਜ ਹੈ।
ਠੀਕ ਹੈ ਜੀ।
ਗਊਆਂ ਦੇ ਪਿਸ਼ਾਬ ਇਹਦੇ ਵਿੱਚ,
ਹੂੰ।
ਕੰਪੋਸਟ ਖਾਦ ਦਾ ਹੀ ਜਿਹੜਾ ਪਾਣੀ ਹੈ ਉਹਦੀ ਵੇਸਟੇਜ ਇਹਦੇ ਵਿੱਚ, ਇਹ 'ਚ ਗੁੜ ਹੈ ਤੇ ਇੱਕ ਇਹਦੇ ਵਿੱਚ ਵੇਸਣ ਪਾਇਆ, ਇੱਕ ਦੋ ਦੱਸ ਰਹੇ ਸੀ ਹੋਰ ਇੱਕ ਦੋ ਦੇਸੀ ਚੀਜ਼ ਹੈ।
ਅੱਛਾ ਜੀ। ਹੂੰ। ਅੱਛਾ ਜੀ।
ਮਤਲਬ ਇਹ ਉੱਪਰ ਸਪਰੇਅ ਕਰਨ ਲਈ ਹੈ।
ਠੀਕ ਹੈ ਜੀ।
ਇਹਨੂੰ ਢੋਲੀ ਦੇ ਵਿੱਚ ਲੀਟਰ ਡੇਢ ਲੀਟਰ ਪਾਓ, ਬਾਕੀ ਢੋਲੀ ਭਰੋ ਤੇ ਸਪਰੇਅ ਕਰਨ ਵਾਸਤੇ ਬੜੀ ਅੱਛੀ ਚੀਜ਼ ਹੈ ਇਹ।
ਹੂੰ। ਕਿੰਨੀ ਕੁ ਮਾਤਰਾ ਦੇ ਨਾਲ ਮਤਲਬ ਗਾਈ ਦਾ ਬਾਥਰੂਮ ਪਾਇਆ ਹੋਇਆ ਇਹਦੇ ਵਿੱਚ ਜੀ?
ਨਹੀਂ, ਸਾਰਾ ਹੀ ਹੈ, ਸਾਰਾ ਹੀ ਹੈ ਇਹ ਸਾਰਾ ਇਕੱਲਾ ਗਾਂ ਦਾ ਪਿਸ਼ਾਬ ਤੇ ਜਿਹੜੀ ਕੰਪੋਸਟ ਖਾਦ ਹੈ ਉਹਦਾ ਵੇਸਟੇਜ ਪਾਣੀ ਇਕੱਲਾ ਉਹੀ ਹੈ, ਹੋਰ ਇਹ 'ਚ ਕੁਛ ਨਹੀਂ।
ਅੱਛਾ, ਸਾਰਾ ਹੀ ਹੈ ਇਹ। ਹੂੰ। ਠੀਕ ਹੈ ਜੀ।
ਹਾਂ
ਇਹ ਤਾਂ ਮਤਲਬ ਇਹ ਚੀਜ਼ ਮਤਲਬ ਉਹ ਚੀਜ਼ ਨਹੀਂ ਕਰ ਸਕਦਾ ਬੰਦਾ, ਤਾਂ ਆਹ ਤਾਂ ਕਰ ਹੀ ਸਕਦਾ ਹੈਗਾ।
ਹਾਂ, ਇਹ ਤਾਂ ਕਰ ਹੀ ਸਕਦਾ, ਬਿਲਕੁਲ ਬਿਲਕੁਲ।
ਇਹ ਤਾਂ ਕਰ ਹੀ ਸਕਦਾ। ਇਹ ਇੰਨਾ ਕੁ ਮਿੱਤਰੋ ਤੁਸੀਂ ਭਰ ਲਓ, ਤੁਸੀਂ ਦੇਖ ਲਿਆ ਤਾਂ ਵੀਡੀਓ ਦੇ ਵਿੱਚ ਇੰਨਾ ਤੁਸੀਂ ਭਰ ਲਓ ਤੇ ਵਿੱਚ ਇਹਦੇ ਗੁੜ ਪਾਇਆ ਹੋਇਆ ਜੀ।
ਇਹ 'ਚ ਗੁੜ, ਵੇਸਣ ਤੇ ਇੱਕ ਦੋ ਚੀਜ਼ਾਂ ਹੋਰ ਦੱਸ ਰਹੇ ਸੀ।
ਗੁੜ ਵੇਸਣ, ਗੁੜ ਕਿੰਨਾ ਕੁ ਪਾਇਆ ਹੋਇਆ ਜੀ?
ਇਹ ਇਹ ਕੁਆਂਟੀਟੀ ਦੇ ਹਿਸਾਬ ਨਾਲ ਹੁੰਦਾ ਨਰਿੰਦਰ, ਜਿੰਨੀ ਜਿੰਨੀ ਕੁਆਂਟੀਟੀ ਹੈ ਨਾ ਉਹਦੀ ਡੋਜ਼ ਦੇ ਅਕੋਰਡਿੰਗ ਹੁੰਦਾ ਹੈ ਵੀ ਤੁਸੀਂ ਪੰਜਾਹ ਲੀਟਰ ਤਿਆਰ ਕਰ ਰਹੇ ਹੋ, ਸੌ ਲੀਟਰ ਤਿਆਰ ਕਰ ਰਹੇ ਹੋ, ਦੋ ਸੌ ਲੀਟਰ ਤਿਆਰ ਕਰ ਰਹੇ ਹੋ, ਉਹ ਡਿਪੈਂਡ ਕਰਦਾ।
ਅੱਛਾ, ਕੁਆਂਟੀਟੀ ਦੇ ਹਿਸਾਬ ਨਾਲ, ਹਿਸਾਬ ਦੇ ਨਾਲ ਪਾ ਲਓ। ਹਾਂਜੀ। ਓਕੇ ਜੀ। ਓਕੇ। ਤੇ ਮਿੱਤਰੋ ਤੁਸੀਂ ਵਿਜ਼ਿਟ ਕਰ ਸਕਦੇ ਹੋਗੇ, ਬਹੁਤ ਵਧੀਆ ਮਨ ਨੂੰ ਇੱਕ ਸਕੂਨ ਮਿਲਿਆ ਯਾਰ। ਮੈਂ ਤਾਂ ਮਿੱਤਰੋ ਕੱਲ੍ਹ ਨੂੰ ਟਰੈਕਟਰ ਲੈ ਕੇ ਆ ਰਿਹਾ ਹੈਗਾ, ਲੈ ਕੇ ਜਾਊਂ ਮੈਂ ਤਾਂ ਮਿੱਤਰੋ ਟਰਾਲੀ ਭਰ ਕੇ। ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।
ਧੰਨਵਾਦ।